ਸੋ ਤੁਸੀਂ ਜਲਦਬਾਜ਼ੀ ਵਿੱਚ ਸੂਟ ਔਰ ਪ੍ਰਾਈਸ ਤੋਂ ਉੱਪਰੋਂ ਚੈੱਕ ਕਰ ਲੈਂਦੇ ਹੋ, ਬਟ ਡਿਟੇਲ ਪ੍ਰੋਪਰ ਤਰੀਕੇ ਨਾਲ ਤੁਸੀਂ ਨਹੀਂ ਦੇਖਦੇ ਕਿ ਇਹ ਅੱਠ ਸੌ ਰੁਪਏ, ਅੱਠ ਸੌ ਪੰਜਾਹ ਰੁਪਏ ਪਰ ਮੀਟਰ ਲਿਖਿਆ ਹੋਇਆ। ਔਰ ਇਹ ਜਿਹੜੀ ਆਪਾਂ ਪੋਸਟ ਪਾਈ ਸੀ ਔਰ ਕਾਫੀ ਜ਼ਿਆਦਾ ਪੇਮੈਂਟ ਵੀ ਆ ਚੁੱਕੀ ਸੀ। ਬਾਅਦ ਵਿੱਚ ਆਪਾਂ ਸਮਝਾਇਆ ਜੀ ਇਹ ਅੱਠ ਸੌ ਰੁਪਏ, ਅੱਠ ਸੌ ਪੰਜਾਹ ਰੁਪਏ ਦਾ ਸੂਟ ਨਹੀਂ ਆ, ਅੱਠ ਸੌ ਪੰਜਾਹ ਰੁਪਏ ਪਰ ਮੀਟਰ ਹੈ। ਤਾਂ ਹੀ ਕਈ ਵਾਰ ਆਪਾਂ ਸੂਟਾਂ ਦੇ ਜਿਹੜੇ ਪ੍ਰਾਈਸ ਨਹੀਂ ਲਿਖਦੇ ਹੁੰਦੇ, ਕਿਉਂਕਿ ਤੁਸੀਂ ਸ਼ਾਇਦ ਸਮਝਣ ਵਿੱਚ ਪ੍ਰੋਬਲਮ ਹੋ ਜਾਂਦੀ ਆ ਕਿ ਪਰ ਮੀਟਰ ਦੇ ਅਕੋਰਡਿੰਗ ਇਹ ਹੁੰਦਾ ਕਿ ਇੱਕ ਮੀਟਰ ਦਾ ਪ੍ਰਾਈਸ ਇੰਨਾ ਹੈਗਾ, ਜਿੰਨੀ ਤੁਸੀਂ ਢਾਈ ਮੀਟਰ ਤੋਂ ਉੱਪਰ ਜਿੰਨੀ ਕੱਟ ਲੈਣੀ ਆ ਉਹ ਤੁਸੀਂ ਕਾਊਂਟ ਕਰ ਸਕਦੇ ਹੋ। ਸੋ ਪ੍ਰੋਪਰ ਤਰੀਕੇ ਨਾਲ ਦੇਖਿਆ ਕਰੋ, ਨਹੀਂ ਤਾਂ ਤੁਸੀਂ ਕਾਫੀ ਮੈਸੇਜ ਕਰਦੇ ਕਿ ਤੁਸੀਂ ਪ੍ਰਾਈਸ ਨਹੀਂ ਲਿਖਦੇ। ਸੋ ਕਾਫੀ ਡਿਜ਼ਾਈਨ ਜਿਹੜੇ ਹੋਰ ਵੀ ਆਪਾਂ ਐਡ ਕੀਤੇ ਹੋਏ ਨੇ, ਡਿਜ਼ਾਈਨਰ ਸੂਟਸ ਨੇ ਔਰ ਇਹਨਾਂ ਦੀ ਲੁੱਕ ਵਾਈਜ਼ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ, ਚਾਹੇ ਉਹ ਕਾਟਨ ਦੇ ਸੂਟ ਹੋਣ। ਕਾਫੀ ਵੀਡੀਓ ਜਿਹੜੀਆਂ ਆਪਾਂ ਕਾਟਨ ਦੀਆਂ ਵੀ ਐਡ ਕੀਤੀਆਂ ਹੋਈਆਂ, ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਵੀ ਐਡ ਕੀ ਐਡ ਕੀਤੀਆਂ ਹੋਈਆਂ। ਇਹਦੇ ਵਿੱਚੋਂ ਤੁਸੀਂ ਆਪਾਂ ਇੱਕ ਵੀਡੀਓ ਪਾਰਟੀ ਵੇਅਰ ਸੂਟਾਂ ਦੀ ਔਰ ਇੱਕ ਕਾਟਨ ਦੀ ਐਡ ਕਰਿਆ ਕਰਾਂਗੇ, ਕਿਉਂਕਿ ਦੋਨੋਂ ਹੀ ਚਾਹੀਦੇ ਨੇ। ਫੋਰਨ ਦੇ ਵਿੱਚ ਪਾਰਟੀ ਵੇਅਰ ਚਾਹੀਦੇ ਨੇ ਔਰ ਇੰਡੀਆ 'ਚ ਇਸ ਟਾਈਮ ਕਾਟਨ ਦੀ ਡਿਮਾਂਡ ਜ਼ਿਆਦਾ ਹੈਗੀ ਆ। ਸੋ ਤੁਸੀਂ ਡੇਲੀ ਵੀਡੀਓ।